ਸਲਾਮ, ਸਲਾਮ, ਸਲਾਮ! ਇਸ ਗ੍ਰੰਥੀ ਸਿੰਘ ਦੀ ਬਹਾਦਰੀ ਨੂੰ ਸਲਾਮ।
ਤੇ ਅੱਗ ਲਾਟਾਂ ਨਿਕਲ ਰਹੀਆਂ ਸੀ ਵਿੱਚੋਂ ਜੇ, ਤੇ ਉਹ ਫਿਰ ਅੰਦਰ ਵੀ ਕਾਫੀ ਜਿਹੜਾ ਧੂੰਆਂ ਬਹੁਤ ਜ਼ਿਆਦਾ ਭਰ ਗਿਆ ਸੀਗਾ। ਤੇ ਮੈਂ ਫਿਰ ਇੱਕੋ ਦਮ ਅੰਦਰ ਜਾ ਕੇ ਜਦੋਂ ਤੇ ਦੇਖਿਆ, ਕੁਝ ਦਿਸਿਆ ਨਹੀਂ ਪਹਿਲਾਂ ਮੈਨੂੰ ਤੇ ਧੂੰਆਂ ਬਹੁਤ ਜ਼ਿਆਦਾ ਸੀ। ਮੈਂ ਫਿਰ ਆਪਣਾ ਮੋਬਾਈਲ ਕੱਢ ਕੇ ਟਾਰਚ ਜਗਾਈ ਅੰਦਰ ਤੇ ਬੱਚਾ ਇੱਕ ਦਿਸਿਆ ਪਹਿਲਾਂ ਮੈਨੂੰ। ਉਹਨੂੰ ਮੈਂ ਕੱਢ ਕੇ ਬਾਹਰ ਲਿਆਇਆ ਤੇ ਫਿਰ ਪਤਾ ਲੱਗਾ ਵੀ ਇੱਕ ਹੋਰ ਬੱਚਾ ਅੰਦਰ ਹੈ। ਤੇ ਜਦੋਂ ਮੈਂ ਫਿਰ ਦੁਬਾਰਾ ਅੰਦਰ ਗਿਆ ਟਾਰਚ ਲੈ ਕੇ ਤੇ ਇੱਕ ਬੱਚਾ ਪਰਲੇ ਪਾਸੇ ਮੰਜੇ ਦੇ ਨਾਲ ਲੱਗਿਆ।
ਇਹ ਘਟਨਾ ਫਿਰੋਜ਼ਪੁਰ ਦੀ ਹੈ, ਜਿੱਥੇ ਮਜਬੂਰੀ ਦੇ ਮਾਰੇ ਮਾਪੇ ਆਪਣੇ 10 ਮਹੀਨੇ ਦੇ ਇੱਕ ਬੱਚੇ ਤੇ ਇੱਕ 3.5 ਸਾਲ ਦੇ ਬੱਚੇ ਨੂੰ ਘਰੇ ਇਕੱਲਾ ਛੱਡ ਕੇ ਕੰਮ ਤੇ ਗਏ ਸੀ। ਮਗਰੋਂ ਅੱਗ ਲੱਗ ਗਈ। ਇਸ ਘਰ ਦੇ ਹਾਲ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਭਿਆਨਕ ਮੰਜ਼ਰ ਕਿਹੋ ਜਿਹਾ ਹੋਏਗਾ। ਜਦੋਂ ਘਰ ਨੂੰ ਅੱਗ ਲੱਗ ਗਈ ਤੇ ਪਤਾ ਲੱਗਿਆ ਕਿ ਅੰਦਰ ਦੋ ਮਾਸੂਮ ਬੱਚੇ ਨੇ ਤੇ ਮਾਪਿਓ ਤਾਂ ਆਪਣੇ ਕੰਮਾਂ ਤੇ ਗਏ ਨੇ। ਵਰਦੀ ਅੱਗ ਦੇ ਵਿੱਚ ਅੰਦਰ ਜਾਣਾ ਬੜੇ ਜਿਗਰੇ ਦਾ ਕੰਮ ਸੀ, ਪਰ ਆਖਰਕਾਰ ਗਵਾਂਢ 'ਚ ਰਹਿਣ ਵਾਲੇ ਇੱਕ ਗ੍ਰੰਥੀ ਸਿੰਘ ਨੂੰ ਲੋਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਅੰਦਰ ਬੱਚੇ ਨੇ ਤੇ ਉਹਨਾਂ ਕੋਲ ਰਿਹਾ ਨਹੀਂ ਗਿਆ। ਆਖਰਕਾਰ ਅੱਗ ਦੀ ਪਰਵਾਹ ਨਹੀਂ ਕੀਤੀ ਤੇ ਵਰਦੀ ਅੱਗ 'ਚ ਕੁੱਦ ਪਏ। ਪਹਿਲਾਂ ਇੱਕ ਬੱਚਾ ਕੱਢ ਕੇ ਲਿਆਂਦਾ ਤੇ ਪਤਾ ਲੱਗਿਆ ਕਿ ਦੂਸਰਾ ਬੱਚਾ ਵੀ ਅੰਦਰ ਹੈ। ਫਿਰ ਦੂਸਰਾ ਬੱਚਾ ਵੀ ਕੱਢ ਲਿਆਂਦਾ। ਦੋਨੋਂ ਬੱਚੇ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜੋ ਕਿ ਜ਼ੇਰੇ ਇਲਾਜ ਨੇ। ਪਰ ਇਸ ਬਹਾਦਰ singh ਸਾਹਿਬ ਦੀ ਵਜ੍ਹਾ ਕਰਕੇ ਅੱਜ ਦੋਨੋਂ ਬੱਚੇ ਇਸ ਜਹਾਨ ਨੂੰ ਦੇਖ ਰਹੇ ਨੇ। ਹਰ ਪਾਸੇ ਉਹਨਾਂ ਦੀ ਤਾਰੀਫ ਹੋ ਰਹੀ ਹੈ। DAINIKMAIL Punjabi TV ਵੀ ਇਸ ਗ੍ਰੰਥੀ ਸਿੰਘ ਦੀ ਬਹਾਦਰੀ ਨੂੰ ਸਲਾਮ ਕਰਦਾ ਹੈ, ਸਲਾਮ ਕਰਦਾ ਹੈ, ਸਲਾਮ ਕਰਦਾ ਹੈ। DAINIKMAIL Punjabi TV ਦੇ ਲਈ ਫਿਰੋਜ਼ਪੁਰ ਤੋਂ ਚੈਨ singh ਦੀ ਰਿਪੋਰਟ।
ਉੱਪਰੋਂ ਦੇਖਿਆ, ਮੈਂ ਸੋਚਿਆ ਸ਼ਾਇਦ ਕੋਈ ਲੜਾਈ ਹੋਈ ਹੈ। ਥੱਲੇ ਜਦੋਂ ਦੇਖਿਆ ਤੇ ਆਪਣਾ ਵੀਰ ਜੀ ਬੜੀ ਉੱਚੀ ਉੱਚੀ ਆਵਾਜ਼ ਮਾਰ ਰਹੇ ਸੀ ਵੀ ਅੱਗ ਲੱਗ ਗਈ, ਅੱਗ। ਤੇ ਮੈਂ ਫਿਰ ਜਲਦੀ ਨਾਲ ਜਦੋਂ ਭੱਜ ਕੇ ਆਇਆ ਤੇ ਕਾਫੀ ਲੋਕ ਇਕੱਠੇ ਹੋਏ ਸੀ ਇੱਥੇ ਤੇ ਪੰਜ ਸੱਤ ਜਣੇ ਇੱਥੇ ਬਾਲਟੀਆਂ ਭਰ ਕੇ ਪਾਣੀ ਡੋਲ ਰਹੇ ਸੀ ਸਾਰੇ, ਤੇ ਸਾਰੇ ਹੀ ਕੋਸ਼ਿਸ਼ ਕਰ ਰਹੇ ਸੀ। ਆ ਫਰਿੱਜ ਜਿਹੜੀ ਹੈ ਉਹਦੇ ਵਿੱਚੋਂ ਕਾਫੀ ਜ਼ੋਰ ਦੀ ਲਾਟਾਂ ਨਿਕਲ ਰਹੀਆਂ ਸੀਗੀਆਂ। ਤੇ ਫਿਰ ਇੱਥੇ ਕੋਈ ਨਾਲ ਰੋਲਾ ਪਾ ਰਿਹਾ ਸੀ ਵੀ ਬੱਚੇ ਵੀ ਹੈ, ਬੱਚੇ ਪਤਾ ਨਹੀਂ ਕਿੱਥੇ ਹੈ। ਫਿਰ ਇਹਨਾਂ ਨਾਲ ਦੇ ਕਮਰਿਆਂ ਵਿੱਚ ਅਸੀਂ ਦੇਖ ਰਹੇ ਸੀ ਪਹਿਲਾਂ ਵੀ ਸ਼ਾਇਦ ਇੱਧਰ ਬੱਚੇ ਹੋਣ ਜਾਂ ਇੱਧਰ ਮਿਲ ਜਾਣ, ਬੱਚੇ ਮਿਲੇ ਨਹੀਂਗੇ। ਤੇ ਬਾਅਦ ਚੋਂ ਮੈਨੂੰ ਮਹਿਸੂਸ ਹੋਇਆ ਵੀ ਬੱਚੇ ਅੰਦਰ ਹੀ ਨੇ ਤੇ ਅੱਗ ਲਾਟਾਂ ਨਿਕਲ ਰਹੀਆਂ ਸੀ ਵਿੱਚੋਂ ਜੇ। ਤੇ ਉਹ ਫਿਰ ਅੰਦਰ ਵੀ ਕਾਫੀ ਜਿਹੜਾ ਧੂੰਆਂ ਬਹੁਤ ਜ਼ਿਆਦਾ ਭਰ ਗਿਆ ਸੀਗਾ। ਤੇ ਮੈਂ ਫਿਰ ਇੱਕੋ ਦਮ ਅੰਦਰ ਜਾ ਕੇ ਜਦੋਂ ਤੇ ਦੇਖਿਆ, ਕੁਝ ਦਿਸਿਆ ਨਹੀਂ ਪਹਿਲਾਂ ਮੈਨੂੰ ਤੇ ਧੂੰਆਂ ਬਹੁਤ ਜ਼ਿਆਦਾ ਸੀ। ਮੈਂ ਫਿਰ ਆਪਣਾ ਮੋਬਾਈਲ ਕੱਢ ਕੇ ਟਾਰਚ ਜਗਾਈ ਅੰਦਰ ਤੇ ਬੱਚਾ ਇੱਕ ਦਿਸਿਆ ਪਹਿਲਾਂ ਮੈਨੂੰ। ਉਹਨੂੰ ਮੈਂ ਕੱਢ ਕੇ ਬਾਹਰ ਲਿਆਇਆ ਤੇ ਫਿਰ ਪਤਾ ਲੱਗਾ ਵੀ ਇੱਕ ਹੋਰ ਬੱਚਾ ਅੰਦਰ ਹੈ।
ਤੇ ਜਦੋਂ ਮੈਂ ਫਿਰ ਦੁਬਾਰਾ ਅੰਦਰ ਗਿਆ ਟਾਰਚ ਲੈ ਕੇ, ਤੇ ਇੱਕ ਬੱਚਾ ਪਰਲੇ ਪਾਸੇ ਮੰਜੇ ਦੇ ਨਾਲ ਲੱਗਿਆ ਹੋਇਆ ਸੀਗਾ ਤੇ ਉਹ ਬੱਚੇ ਨੂੰ ਵੀ ਜਦੋਂ ਮੈਂ ਲਿਆਂਦਾ ਕੱਢ ਕੇ, ਉਹਦਾ ਮੂੰਹ ਕਾਲਿਆ ਧੂਏ ਨਾਲ ਇਹ ਬਿਲਕੁਲ ਕਾਲਾ ਹੋਇਆ ਪਿਆ ਸੀਗਾ ਤੇ ਬੱਚੇ ਦਾ ਮਤਲਬ ਚਿਹਰਾ ਪਤਾ ਨਹੀਂ ਲੱਗ ਰਿਹਾ ਸੀਗਾ। ਤੇ ਉਹ ਦੋਨਾਂ ਬੱਚਿਆਂ ਨੂੰ ਜਦੋਂ ਲਿਆਂਦਾ ਬਾਹਰ ਤੇ ਉਸ ਤੋਂ ਬਾਅਦ ਨਾਲ ਹੀ ਫਿਰ ਜਲਦੀ ਨਾਲ ਲੈ ਕੇ ਚਲੇ ਗਏ ਸੀਗੇ ਹਸਪਤਾਲ ਦੇ ਵਿੱਚ ਤੇ ਇਹ ਘਟਨਾ ਵਾਪਰੀ ਹੈ ਜੀ।
ਤੇ ਸਭ ਤੁਸੀਂ ਨਾਲ ਹੀ ਗਏ ਸੀ ਬਾਬਾ ਜੀ?
ਨਹੀਂ, ਮੈਂ ਨਾਲ ਨਹੀਂ ਗਿਆ ਸੀਗਾ। ਮੈਂ ਜਦੋਂ ਅੰਦਰੋਂ ਕੱਢਿਆ ਤੇ ਮੇਰੀਆਂ ਅੱਖਾਂ ਤੇ ਚਿਹਰਾ ਕਾਫੀ ਜਲ ਰਿਹਾ ਸੀਗਾ। ਮੈਂ ਫਿਰ ਆਪਣਾ ਡਾਕਟਰ ਦੇ ਕੋਲ ਥੋੜੀ ਕਰੀਮ ਤੇ ਅੱਖਾਂ 'ਚ ਦਾਰੂ ਦੂਰੂ ਪਾਇਆ ਮੈਂ ਤੇ ਫਿਰ ਮੂੰਹ ਕਾਫੀ ਮੇਰਾ ਕਾਲਾ ਧੂਏ ਨਾਲ ਹੋ ਗਿਆ ਸੀਗਾ। ਮੈਂ ਆਪਣਾ ਮੂੰਹ ਧੋਣ ਲੱਗ ਗਿਆ ਸੀਗਾ ਤੇ ਉਹਨੇ ਨੂੰ ਫਿਰ ਬੱਚੇ ਜਿਹੜੇ ਸੀ ਉਹ ਦੂਸਰੇ ਵੀਰ ਜੀ ਹਰੀ ਲੈ ਕੇ ਚਲੇ ਗਏ ਸੀਗੇ ਜੀ ਹਸਪਤਾਲ ਤੱਕ ਜੀ।
ਤੇ ਬਾਬਾ ਜੀ, ਤੁਸੀਂ ਗੁਰਦੁਆਰੇ ਚ ਗ੍ਰੰਥ
ਮੈਂ ਇੱਥੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਤੇ ਰਾਗੀ ਸਿੰਘ ਦੀ ਡਿਊਟੀ ਕਰਦਾ ਜੀ। ਹਾਂਜੀ।
ਤੇ ਇੱਥੋਂ ਦੇ ਰਹਿਣ ਵਾਲੇ ਹੀ ਹੋ?
ਹਾਂ, ਲੋਕਲ ਹੀ ਆ ਜੀ, ਫਿਰੋਜ਼ਪੁਰ ਦੇ ਆਰਐਸਡੀ ਕਾਲਜ ਦੇ ਨੇੜੇ ਰਿਹਾਇਸ਼ ਹੈ ਜੀ ਤੇ ਇੱਥੇ ਡਿਊਟੀ ਕਰਕੇ ਪਰਮਾਨੈਂਟ ਵੈਸੇ ਇੱਥੇ ਰਹਿ ਰਹੇ ਹਾਂ ਇਸ ਟਾਈਮ ਦੀ ਡਿਊਟੀ ਦੇ ਕਰਕੇ ਜੀ। ਹਾਂਜੀ।
क्या नाम आपका?
गोपाल कुमार।
ये बच्चे, आपके कितने बच्चे हैं जिनको ये अभी कमरे में आग लगी है?
दो है।
तो ये कितनी उम्र है इसकी बच्चों की?
एक 10 महीने, एक 3.5 साल से ऊपर।
तो बच्चों का कितने परसेंट, मतलब बच्चों को कितनी आग पता लगा, कितनी जल गए वो?
मैं इस काम पर थे सर।
आप काम पे थे?
हाँ जी।
घर पे कौन था?
घर पर कोई भी नहीं था।
और जो बच्चों की मम्मी है वो कहाँ पे थी?
वो भी काम करने जाते हैं।
काम करने जाते?
हाँ जी।
तो दोनों बच्चे घर पे अकेले थे?
हाँ जी।
तो आपको कुछ पता भी का आग लगने का कारण क्या था?
नहीं सर।
नहीं पता?
नहीं, मैं अभी घर ही नहीं गया, मैं उधर काम पर से खाई से आया हूँ।
तब तक आग पर थोड़ा बहुत लगा तो गली के लोग ने आके देखा, आग लगा तो आग बुझा उझा के तो बच्चे के लेके इधर हॉस्पिटल में भर्ती किए।
आप क्या काम करते हो?
पीओपी का।
पीओपी का काम करते हो।
हाँ जी।
और आपके जो घर वाली है वो?
वो भी घरों में काम करते हैं।
अभी बच्चों की हालत कैसी है?
अभी डॉक्टर ही साहब बताएंगे अंदर लेके।